ਚੈਨਾ ਤੋਂ ਪਿੰਡ ਭਗਤੂਆਣਾ ਨੂੰ ਇੱਕ ਸੜਕ ਜਾਂਦੀ ਹੈ, ਜਿਹੜੀ ਹਲੇ ਬਣੀ ਨੂੰ ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਦੋ ਤੋਂ ਤਿੰਨ ਮਹੀਨੇ ਹੋਏ ਆ। ਪੰਜ ਸਾਲ ਦੀ ਘੱਟੋ ਘੱਟ ਮਨਿਆਦ ਦੱਸੀ ਜਾਂਦੀ ਹੁੰਦੀ ਆ। ਉਹਦੇ ਹਾਲਾਤ ਇਹ ਮੈਂ ਪੈਰ ਮਾਰ ਕੇ ਦਿਖਾਉਣਾ ਕਿ ਇਸ ਤਰੀਕੇ ਦੇ ਨਾਲ ਇਹ ਸੜਕ ਟੁੱਟ ਰਹੀ ਹੈ। ਜੇਕਰ ਮੈਂ ਹੱਥ ਨਾਲ ਵੀ ਇਹਨੂੰ ਚੱਕ ਕੇ ਇਹਨੂੰ ਐਂ ਕਰਦਿਆਂ ਤਾਂ ਇਹ ਸੜਕ ਪੂਰੀ ਦੀ ਪੂਰੀ ਖਿੱਲਰ ਚੁੱਕੀ ਹੈ। ਇੱਕ ਪਾਸੇ ਇਹ ਸਰਕਾਰ ਦੇ ਦਾਅਵੇ ਆ ਕਿ ਅਸੀਂ ਤਾਂ ਜਿਹੜੇ ਸੌ ਕਰੋੜ ਵਾਲੇ ਕੰਮ ਆ ਉਹ ਵੀਹ ਕਰੋੜ 'ਚ ਹੀ ਕਰਵਾ ਲੈਂਦੇ ਆ। ਸ਼ਾਇਦ ਇਹ ਵੀਹ ਕਰੋੜ 'ਚ ਕਰਾਉਣ ਦਾ ਕਿਤੇ ਨਾ ਕਿਤੇ ਦਬਾਅ ਤਾਂ ਨਹੀਂ ਸੀਗਾ ਵੀ ਜਿਹੜਾ ਉਹਨਾਂ ਨੇ ਇਸ ਤਰੀਕੇ ਨਾਲ ਕੰਮ ਕਰਾਤਾ ਕਿ ਮਾਲ ਹੀ ਘਟੀਆ ਪਾਤਾ ਤੇ ਘਟੀਆ ਕਾਰਗੁਜ਼ਾਰੀ ਜਿਹੜੀ ਸੜਕ ਦੀ ਹੋ ਗਈ। ਇਹ ਤਾਂ ਹੁਣ ਜਿਹੜੀ ਸਰਕਾਰ ਆਈ ਹੈ, ਪੰਜਾਬ ਸਰਕਾਰ, ਇਹ ਕਹਿੰਦੀ ਹੈ ਵੀ ਅਸੀਂ ਤਾਂ ਕੱਟੜ ਇਮਾਨਦਾਰ ਸਰਕਾਰ ਹੈ, ਵੀ ਅਸੀਂ ਤਾਂ ਕਿਸੇ ਦਾ ਘਪਲਾ ਹੋਣ ਨਹੀਂ ਦਿੰਦੇ।
ਐਡੀ ਘੜੀ
ਇਹ ਜਿਹੜੀ ਤਿੰਨ ਮਹੀਨੇ 'ਚ ਸੜਕ ਟੁੱਟ ਗਈ, ਫਿਰ ਘਪਲੇਬਾਜ਼ੀ ਨਹੀਂ?
ਉਹਨਾਂ ਨੂੰ ਤਾਂ ਫਿਰ ਆਪਾਂ ਦੱਸਾਂਗੇ ਨਾ ਸਰਕਾਰ ਨੂੰ, ਤਾਂ ਇਹ ਤਾਂ ਥੱਲੇ ਵਾਲੇ ਕਰੀ ਜਾਂਦੇ ਇਹੋ ਜਿਹਾ ਕੰਮ। ਇਹ ਤਾਂ ਜੇ ਅਸੀਂ ਹੁਣ ਦੱਸਾਂਗੇ ਤਾਂ ਫੇਰ ਸਰਕਾਰ ਨੂੰ ਫੇਰ ਪਤਾ ਲੱਗੂਗਾ, ਇਹ bhagwant mann ਥੋੜ੍ਹੇ ਇੱਥੇ ਆ ਕੇ ਬਣਾ ਕੇ ਗਿਆ।
ਜਦੋਂ ਇਹ 'ਚ ਮਟੀਰੀਅਲ ਹੈ ਹੀ ਨਹੀਂ ਕੁਛ ਜੀ, ਇਹਦੇ ਵਿੱਚ ਕੱਲੀਆਂ ਵੱਟੀਆਂ ਕਾਲੀਆਂ ਕਰਕੇ ਪਾ ਗਏ, ਇਹਦੇ ਵਿੱਚ ਹੈ ਹੀ ਕੁਛ ਨਹੀਂਗਾ, ਸਾਰਾ ਜਾਣੀ ਕਿ ਬੇਕਾਰ ਹੈ। ਪਿੰਡ ਦੇ ਨੇੜੇ ਸ਼ਾਇਦ ਹੋ ਸਕਦਾ ਉਸ ਵੀ ਲੋਕਾਂ ਦੀ ਨਿਗਾਹ 'ਚ ਹੈ, ਪਿੰਡ ਦੇ ਨੇੜੇ ਕੁਛ ਠੀਕ ਹੈ, ਆਹ ਖੇਤਾਂ ਦੇ ਵਿੱਚ ਵਿੱਚ ਤਾਂ ਬੁਰਾ ਹਾਲ, ਸਾਰੀ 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 ਸੜਕ ਜਾਣੀ ਕਿ ਮੰਨ ਲਓ ਥਾਂ ਥਾਂ ਤੋਂ ਸ਼ੁਰੂ ਹੋ ਗਈ ਹੈ ਤੇ ਮਤਲਬ ਦੋ ਤਿੰਨ ਮਹੀਨੇ ਛੇ ਮਹੀਨੇ ਜਾਣੀ ਕਿ ਅਗਲਾ ਸੀਜ਼ਨ ਮੰਨ ਲਓ ਕਣਕ ਦਾ ਆਊਗਾ ਨਾ, ਉਦੋਂ ਢੋ ਢਵਾਈ ਜ਼ਿਆਦਾ ਹੋਣੀ ਹੈ, ਉਹ ਸਾਰੀ ਦੀ ਸਾਰੀ ਖਤਮ ਹੋ ਜਾਣੀ ਹੈ।
ਨਹੀਂ, ਵੱਟੇ ਤਾਂ ਬਾਹਰ ਆਏ ਪਏ ਆ ਬਈ, ਆ ਦਿਖੀ ਜਾਂਦੇ ਆ।
ਹਾਂਜੀ ਹਾਂ, ਨਹੀਂ ਵੱਟੇ ਮੰਨ ਲਓ ਚਲੋ ਹਜੇ ਤਾਂ ਕੁਛ ਸ਼ੁਰੂ ਹੋਏ ਆ ਮੰਨ ਲਓ ਦਸ ਦਸ ਵੀਹ ਵੀਹ ਮੀਟਰ ਤੇ, ਉਸ ਤੋਂ ਬਾਅਦ ਇਹ ਜਾਣੀ ਕਿ ਏ ਟੂ ਜ਼ੈਡ ਜਾਣੀ ਕਿ ਸੜਕ ਹੋ ਜਾਣੀ ਹੈ, ਜਮਾਂ ਖਤਮ ਹੋ ਜਾਣੀ ਹੈ ਇਹ।
ਇਹ ਗਲਤ ਹੈਗਾ ਜੀ। ਆਹ ਪੱਥਰ ਵੇਖੋ ਕਿੱਡਾ, ਆ ਵੇਖੋ, ਚੱਕੋ, ਆ ਵੇਖੋ। ਹਾਂ, ਤਿੰਨ ਮਹੀਨੇ ਹੋਏ ਬਣੇ ਇਹਨੂੰ। ਹਾਂ, ਜਿਹਦੇ ਇਲੈਕਸ਼ਨ ਸ਼ੁਰੂ ਹੋਇਆ, ਜਿਹਦੇ ਚੋਣ ਜਾਬਤਾ ਲੱਗਿਆ, ਉਹਦੇ ਉਹ ਮਾਰ ਕੇ ਟਾਕੀਆਂ ਆਈਆਂ ਤੇ ਇਹਨਾਂ ਨੇ ਸ਼ੁਰੂ ਕੰਮ ਕਰਤਾ ਵੀ ਉਹ ਤੋਂ ਬਾਅਦ ਚੋਣ ਜਾਬਤਾ ਲੱਗ ਜੂ। ਆਹ ਵੇਖ ਲਓ।
ਇਹ ਤਾਂ ਬਹੁਤ ਬਹੁਤ ਹੀ ਜ਼ਿਆਦਾ ਮਾੜੀ ਸੜਕ ਬਣੀ ਹੋਈ ਹੈ ਜੀ। ਪੈਰ ਮਾਰੇ ਤੋਂ ਪੱਟੀ ਜਾਂਦੀ ਹੈ ਜੀ। ਕਿਤੇ ਉਹ ਵੀ ਤੁਸੀਂ ਪੈਰ ਮਾਰ ਕੇ ਦੇਖ ਲਓ, ਸੜਕ ਊਂ ਹੀ ਪੱਟੀ ਜਾਂਦੀ ਹੈ।
ਇਹ ਜਿਵੇਂ ਰੇਤਾ ਹੁੰਦਾ,
ਹਾਂ, ਨਹੀਂ ਥੱਲੇ ਪਾਇਆ ਹੀ ਰੇਤਾ ਹੋਇਆ ਜੀ, ਥੱਲੇ ਰੇਤਾ ਨਿਕਲੀ ਜਾਂਦਾ ਜੀ। ਬੱਜਰੀ ਪਾ ਕੇ ਤੇ ਬਸ ਕਾਲੇ ਤੇਲ ਨਾਲ ਲਵੇੜ ਕੇ ਬੱਜਰੀ ਪਾਈ ਹੋਈ ਹੈ ਜੀ। ਕੋਈ ਆਹ ਦੇਖੋ ਜੀ, ਰੋਡ ਐ ਪੱਟਿਆ ਜਾਂਦਾ ਜੀ। ਲੈ ਸਾਰੀ ਮਿੱਟੀ ਹੈ ਜੀ ਇਹ।
ਲੈ ਹੱਥਾਂ ਨਾਲ ਹੱਥ ਨਾਲ ਸੜਕ ਪੱਟਤੀ ਹੈ।
ਲੈ ਹੱਥਾਂ ਨਾਲ। ਹੁਣ ਤੁਸੀਂ ਐਂ ਵੇਖੋ, ਹੁਣ ਹੁਣ ਆਹ ਵੇਖੋ, ਆਹ ਰੋਡ ਹੈ ਜੀ, ਇਹਨੂੰ ਰੋਡ ਕਹਿ ਸਕਦੇ ਆ? ਇਹ ਸੁੱਕੀ ਬੱਜਰੀ ਹੈ। ਲਓ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ daily desk tv ਦੇ ਨਾਲ। ਅੱਜ ਆਪਾਂ ਸਰਕਾਰ ਦੀ ਕਾਰਗੁਜ਼ਾਰੀ ਤੇ ਗੱਲ ਕਰਾਂਗੇ। ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਜਿਹੜਾ ਕੰਮ ਕਰਦੇ ਹਾਂ ਤਸੱਲੀ ਬਖਸ਼ ਕੰਮ ਕਰਦੇ ਹਾਂ, ਸਾਡੀ ਸਰਕਾਰ 'ਚ ਇਮਾਨਦਾਰੀ ਹੈ, ਕੱਟੜ ਇਮਾਨਦਾਰ ਸਰਕਾਰ ਹੈ। ਤੇ ਇਹ ਕੱਟੜ ਇਮਾਨਦਾਰ ਦੀ ਸਰਕਾਰ ਦੀ ਜਿਹੜੀ ਅੱਜ ਕਾਰਗੁਜ਼ਾਰੀ ਬਾਰੇ ਗੱਲ ਕਰਾਂਗੇ। ਅੱਜ ਅਸੀਂ ਖੜੇ ਹਾਂ ਪਿੰਡ ਚੈਨਾ ਵਿਖੇ। ਚੈਨਾ ਤੋਂ ਪਿੰਡ ਭਗਤੂਆਣਾ ਨੂੰ ਇੱਕ ਸੜਕ ਜਾਂਦੀ ਹੈ ਜਿਹੜੀ ਹਲੇ ਬਣੀ ਨੂੰ ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਦੋ ਤੋਂ ਤਿੰਨ ਮਹੀਨੇ ਹੋਏ ਆ। ਇਹ ਸੜਕ ਦੇ ਮੈਂ ਹਾਲਾਤ ਦਿਖਾਉਣਾ ਕਿ ਦੋ ਮਹੀਨਿਆਂ 'ਚ ਜਾਂ ਤਿੰਨ ਮਹੀਨਿਆਂ 'ਚ ਜਿਹੜੀ ਸੜਕ ਬਣਦੀ ਹੈ, ਉਹ ਸੜਕ ਅੱਜ ਜਿਹੜੀ ਦੇ ਪੰਜ ਸਾਲ ਦੀ ਘੱਟੋ ਘੱਟ ਮਨਿਆਦ ਦੱਸੀ ਜਾਂਦੀ ਹੁੰਦੀ ਹੈ, ਉਹਦੇ ਹਾਲਾਤ ਇਹ ਮੈਂ ਪੈਰ ਮਾਰ ਕੇ ਦਿਖਾਉਣਾ ਕਿ ਇਸ ਤਰੀਕੇ ਦੇ ਨਾਲ ਇਹ ਸੜਕ ਟੁੱਟ ਰਹੀ ਹੈ। ਜੇਕਰ ਮੈਂ ਹੱਥ ਨਾਲ ਵੀ ਇਹਨੂੰ ਚੱਕ ਕੇ ਇਹਨੂੰ ਐਂ ਕਰਦਿਆਂ ਤਾਂ ਇਹ ਸੜਕ ਪੂਰੀ ਦੀ ਪੂਰੀ ਖਿੱਲਰ ਚੁੱਕੀ ਹੈ। ਇਹ ਸੜਕ ਤੇ ਜੇਕਰ ਦੇਖੀਏ ਤਾਂ ਇੱਥੇ ਜਿਹੜੇ ਪਿਛਲੇ ਜਿਹੜੇ ਵੱਟੇ ਆ ਉਹ ਵੀ ਨਜ਼ਰ ਆ ਰਿਹਾ। ਇੱਥੇ ਤਰੀਕੇ ਦੇ ਨਾਲ ਥਾਂ ਥਾਂ ਤੇ ਕੁਛ-ਕੁਛ ਮੀਟਰ ਦੀ ਦੂਰੀ ਤੇ ਸੌ ਮੀਟਰ ਜਾਂ ਦਸ ਦਸ ਮੀਟਰ ਦੀ ਦੂਰੀ ਤੇ ਵੀ ਸੜਕ ਦੇ ਹਾਲਾਤ ਬੁਰੇ ਹੀ ਨਜ਼ਰ ਆਉਂਦੇ ਆ। ਇੱਕ ਪਾਸੇ ਇਹ ਸਰਕਾਰ ਦੇ ਦਾਅਵੇ ਆ ਕਿ ਅਸੀਂ ਤਾਂ ਜਿਹੜੇ ਸੌ ਕਰੋੜ ਵਾਲੇ ਕੰਮ ਆ ਉਹ ਵੀਹ ਕਰੋੜ 'ਚ ਹੀ ਕਰਵਾ ਲੈਂਦੇ ਆ। ਸ਼ਾਇਦ ਇਹ ਵੀਹ ਕਰੋੜ 'ਚ ਕਰਾਉਣ ਦਾ ਕਿਤੇ ਨਾ ਕਿਤੇ ਦਬਾਅ ਤਾਂ ਨਹੀਂ ਸੀਗਾ ਵੀ ਜਿਹੜਾ ਉਹਨਾਂ ਨੇ ਇਸ ਤਰੀਕੇ ਨਾਲ ਕੰਮ ਕਰਾਤਾ ਕਿ ਮਾਲ ਹੀ ਘਟੀਆ ਪਾਤਾ ਤੇ ਘਟੀਆ ਕਾਰਗੁਜ਼ਾਰੀ ਜਿਹੜੀ ਸੜਕ ਦੀ ਹੋ ਗਈ। ਫਿਰ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਇਹੀ ਜਿਹੜੀ ਕਾਰਗੁਜ਼ਾਰੀ ਸੜਕ ਤੇ ਜਿਹੜਾ ਮਾਹੌਲ ਸੀਗਾ, ਜਿਹੜੀ ਜੈਤੋ ਤੋਂ ਚੰਦਭਾਨ ਵਾਲੀ ਸੜਕ ਸੀਗੀ ਜਿਹੜੀ ਬਣੀ ਸੀ, ਉਹੀ ਹਾਲਾਤ ਉਸ ਸੜਕ ਦੇ ਵੀ ਲਗਾਤਾਰ ਬਣੇ ਰਹੇ। ਫਿਰ ਲੋਕ ਜਦੋਂ ਪ੍ਰੈਸ ਦੇ ਵਿੱਚ ਮੀਡੀਆ ਨੇ ਆਵਾਜ਼ ਚੱਕੀ ਤਾਂ ਉਸ ਤੋਂ ਬਾਅਦ ਥੋੜਾ ਥੋੜਾ ਉਹਦੇ ਤੇ ਫਿਰ ਪੈਚ ਵਰਕ ਕੀਤਾ। ਪੈਚ ਵਰਕ ਤੋਂ ਬਾਅਦ ਅੱਜ ਵੀ ਉਹ ਸੜਕ ਫਿਰ ਤੋਂ ਟੁੱਟਣੀ ਸ਼ੁਰੂ ਹੋ ਚੁੱਕੀ ਆ। ਆਪਾਂ ਇੱਥੇ ਪਿੰਡ ਦੇ ਲੋਕ ਇਕੱਠੇ ਹੋਏ ਆ, ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਆ ਕਿ ਕਦੋਂ ਕੁ ਦੀ ਇਹ ਸੜਕ ਬਣੀ ਹੈ। ਤੇ ਸਤਿ ਸ਼੍ਰੀ ਅਕਾਲ, ਕਦੋਂ ਕਦੋਂ ਦੀ ਬਣੀ ਹੈ ਇਹ ਸੜਕ?
ਇਹ ਤਾਂ ਮੇਰੇ ਖਿਆਲ ਵੱਧ ਤੋਂ ਵੱਧ ਤਿੰਨ ਮਹੀਨੇ ਹੋਏ ਹੋਣੇ।
ਅੱਛਾ,
ਤਿੰਨ ਕੁ ਮਹੀਨੇ ਹੋਏ ਅਸੂ ਜੇ ਦੀ ਬਣੀ ਆ।
ਅੱਛਾ, ਤੇ ਇਹ ਤੇ
ਇਹ ਇੱਕ ਵਾਰੀ ਪੈਂਚਰ ਜੇ ਵੀ ਲਾ ਗਿਆ ਇਹਦੇ ਤੇ।
ਅੱਛਾ, ਪਹਿਲਾਂ ਲਾ ਵੀ ਚੁੱਕਿਆ?
ਆ, ਇਦੋਂ ਪਹਿਲਾਂ। ਤੇ ਇਦੋਂ ਇਹੋ ਜਿਹੀ ਸੜਕ ਮੈਂ ਤਾਂ ਨਾ ਤਾਂ ਬਣੀ ਵੇਖੀ ਤੇ ਨਾ ਬਣ ਬਣੇ ਬਣ- ਬਣੇ ਇਹ ਜੀ।
ਨਹੀਂ, ਇਹ ਤਾਂ ਹੁਣ ਜਿਹੜੀ ਸਰਕਾਰ ਆਈ ਹੈ, ਪੰਜਾਬ ਸਰਕਾਰ, ਇਹ ਕਹਿੰਦੀ ਹੈ ਵੀ ਅਸੀਂ ਤਾਂ ਕੱਟੜ ਇਮਾਨਦਾਰ ਸਰਕਾਰ ਹੈ, ਵੀ ਅਸੀਂ ਤਾਂ ਕਿਸੇ ਦਾ ਘਪਲਾ ਹੋਣ ਨਹੀਂ ਦਿੰਦੇ। ਇਹ ਜਿਹੜੀ ਤਿੰਨ ਮਹੀਨੇ 'ਚ ਸੜਕ ਟੁੱਟ ਗਈ, ਫਿਰ ਘਪਲੇਬਾਜ਼ੀ ਨਹੀਂ?
ਉਹਨਾਂ ਨੂੰ ਤਾਂ ਫਿਰ ਆਪਾਂ ਦੱਸਾਂਗੇ ਨਾ ਸਰਕਾਰ ਨੂੰ, ਤਾਂ ਇਹ ਤਾਂ ਥੱਲੇ ਵਾਲੇ ਹੀ ਕਰੀ ਜਾਂਦੇ ਇਹੋ ਜਿਹਾ ਕੰਮ। ਇਹ ਤਾਂ ਜੇ ਅਸੀਂ ਹੁਣ ਦੱਸਾਂਗੇ ਤਾਂ ਫੇਰ ਸਰਕਾਰ ਨੂੰ ਫੇਰ ਪਤਾ ਲੱਗੂਗਾ ਇਹ bhagwant mann ਥੋੜੇ ਇੱਥੇ ਆ ਕੇ ਬਣਾ ਕੇ ਗਿਆ।
ਹੂੰ ਨਹੀਂ, ਚਲੋ ਘੱਟੋ ਘੱਟ ਪ- ਮਾਨ ਸਾਹਿਬ ਦੇ ਨਿਗਾਹ 'ਚ ਤਾਂ ਹੋਣੀਆਂ ਚਾਹੀਦੀਆਂ।
ਉਹ ਤਾਂ ਫਿਰ ਹੁਣ ਹੁਣ ਜਾਊਗੀ ਨਾ ਜਦੋਂ ਅਖਬਾਰਾਂ ਤੇ ਖਬਰ ਲੱਗੀ, ਹੁਣ ਜਾਊ। ਇਹ ਤੋਂ ਪਹਿਲਾਂ ਤਾਂ ਉਹਨਾਂ ਨੂੰ ਪਤਾ ਕੀ ਹੈ। ਆਪਾਂ ਰੌਲਾ ਪਾਵਾਂਗੇ ਵੀ ਸਾਡਾ ਆ ਵੇਲਾ ਆਹ ਹਾਲ ਆ ਸਾਡਾ ਸੜਕਾਂ ਦਾ। ਦੇਖੋ ਅਜੇ ਤਾਂ ਤਿੰਨ ਮਹੀਨੇ ਮਸਾ ਹੀ ਹੋਇਆ ਬਣੀ ਨੂੰ, ਤਾਂ ਸਾਰੀ ਸੜਕ ਖਿੱਲਰ ਗਈ ਹੈ।
ਮਾਨ ਸਾਹਿਬ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਉਹ ਜਿਹੜਾ ਸੜਕਾਂ ਤੇ ਵੀ ਗੀਤ ਗਾਇਆ ਸੀਗਾ ਬਈ ਵੱਟਾ ਵੱਟਾ ਟਾਇਰਾਂ ਦਾ ਵੈਰੀ ਹਨਾ, ਉਹ ਮੈਨੂੰ ਲੱਗਦਾ ਆਪਦਾ ਵੀ ਹੋਇਆ ਪਿਆ ਉਹ ਕੰਮ।
ਮੇਰਾ ਜੀ ਖੇਤ ਇਸੇ ਸੜਕ ਤੇ ਹੀ ਪੈਂਦਾ। ਪਹਿਲਾਂ ਛੇ ਮਹੀਨੇ ਤੇ ਵੱਟੇ ਹੀ ਸੱਟ ਕੇ ਪਏ ਰਹੇ ਆ, ਕਿਸੇ ਨੇ ਪੱਧਰ ਵੀ ਨਹੀਂ ਕਰੇਗੀ। ਛੇ ਮਹੀਨਿਆਂ 'ਚ ਜਾਣੀ ਕਿ ਉਹ ਸਹੀ ਹੈਗਾ, ਇਹ ਗੱਲਾਂ ਹੋਵੇ ਜਿਹੜੀ ਤੁਸੀਂ ਗੱਲ ਜਾਣੀ ਜਿਹੜੀ ਸੀ ਉਹ ਆਪ ਹੀ ਲਿਆਂਦੀ ਸਾਹਮਣੇ। ਜੇ ਸਾਡੇ ਜਾ ਕੇ ਮਸ਼ੀਨਰੀਆਂ ਦੇ ਟਾਇਰ ਵੇਖ ਲਓ ਜਾ ਕੇ, ਬੁਰਾ ਹਾਲ ਹੈ। ਛੇ ਮਹੀਨੇ ਤਾਂ ਪੱਥਰ ਹੀ ਪਿਆ ਰਿਹਾ, ਪੱਥਰ ਤੋਂ ਬਾਅਦ ਪੱਧਰ ਪੁੱਧਰ ਕਰਕੇ ਉੱਤੇ ਮਿੱਟੀ ਪਾ ਕੇ ਮਤਲਬ ਦੋ ਮਹੀਨੇ ਉਹ ਮਿੱਟੀ ਇੱਥੇ ਜਾਣੀ ਕਿ ਧੂੜ ਫੱਕੀ ਗਏ ਅਸੀਂ। ਹੁਣ ਜੇ ਆ ਪ੍ਰੀਮਿਕਸ ਪਾਇਆ ਤੇ ਇਹ ਦੋ ਮਹੀਨੇ ਕੱਢਿਆ ਨਹੀਂ ਇਹਨੇ, ਸਾਰੇ ਦਾ ਸਾਰਾ ਜਾਣੀ ਕਿ ਮੰਨ ਲਓ ਪੱਟਿਆ ਪਿਆ, ਥਾਂ ਥਾਂ ਤੋਂ ਜਾਣੀ ਕਿ ਪੱਟਿਆ ਗਿਆ, ਤੇ ਛੇ ਮਹੀਨਿਆਂ 'ਚ ਉਦੋਂ ਵੀ ਬੁਰਾ ਹਾਲ ਹੋ ਜਾਣਾ ਇਹਦਾ, ਕੋਈ ਹਾਲ ਹੀ ਨਹੀਂ ਰਹਿਣਾ।
ਬਈ ਜਦੋਂ ਆਪਾਂ ਕਹਿੰਦੇ ਪ- ਪ- ਪਿਛਲੀਆਂ ਸਰਕਾਰਾਂ ਨੂੰ ਦੋਸ਼ ਦਿੰਦੇ ਰਹੇ ਆ ਵੀ ਉਦੋਂ ਪਿਛਲੀਆਂ ਸਰਕਾਰਾਂ 'ਚ ਕਹਿ ਦਿੰਦੇ ਸੀ ਉਦੋਂ ਚੱਲ ਪੰਜ ਚਾਰ ਸਾਲ ਚ ਦੋ ਤਿੰਨ ਸਾਲ ਤਾਂ ਚੱਲ ਜਾਂਦੀਆਂ ਸੀ, ਇਹ ਹੁਣ ਦੋ ਤਿੰਨ ਮਹੀਨੇ ਹੀ ਚੱਲਣ ਲੱਗ ਗਈਆਂ ਸੜਕਾਂ।
ਜਦੋਂ ਇਹ 'ਚ ਮਟੀਰੀਅਲ ਹੈ ਹੀ ਨਹੀਂ ਕੁਛ ਜੀ ਇਹਦੇ ਵਿੱਚ, ਕੱਲੀਆਂ ਵੱਟੀਆਂ ਕਾਲੀਆਂ ਕਰਕੇ ਪਾ ਗਏ, ਇਹਦੇ ਵਿੱਚ ਹੈ ਹੀ ਕੁਛ ਨਹੀਂਗਾ, ਸਾਰਾ ਜਾਣੀ ਕਿ ਬੇਕਾਰ ਹੈ। ਪਿੰਡ ਦੇ ਨੇੜੇ ਸ਼ਾਇਦ ਹੋ ਸਕਦਾ ਉਸ ਵੀ ਲੋਕਾਂ ਦੀ ਨਿਗਾਹ 'ਚ ਹੈ, ਪਿੰਡ ਦੇ ਨੇੜੇ ਕੁਛ ਠੀਕ ਹੈ, ਆਹ ਖੇਤਾਂ ਦੇ ਵਿੱਚ ਵਿੱਚ ਤਾਂ ਬੁਰਾ ਹਾਲ, ਸਾਰੀ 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 ਸੜਕ ਜਾਣੀ ਕਿ ਮੰਨ ਲਓ ਥਾਂ ਥਾਂ ਤੋਂ ਸ਼ੁਰੂ ਹੋ ਗਈ ਹੈ, ਤੇ ਮਤਲਬ ਦੋ ਤਿੰਨ ਮਹੀਨੇ ਛੇ ਮਹੀਨੇ ਜਾਣੀ ਕਿ ਅਗਲਾ ਸੀਜ਼ਨ ਮੰਨ ਲਓ ਕਣਕ ਦਾ ਆਊਗਾ ਨਾ, ਉਦੋਂ ਢੋ ਢਵਾਈ ਜ਼ਿਆਦਾ ਹੋਣੀ ਹੈ, ਉਹ ਸਾਰੀ ਦੀ ਸਾਰੀ ਖਤਮ ਹੋ ਜਾਣੀ ਹੈ, ਕੁਛ ਨਹੀਂ ਰਹਿਣਾ ਇਹਦੇ ਵਿੱਚ।
ਬਈ ਜਿਵੇਂ ਜ- ਜੈਤੋ ਵਾਲੀ ਸੜਕ ਤੇ ਕਹਿੰਦੇ ਵੀ ਉੱਥੇ ਤਾਂ ਹੈਵੀ ਟ੍ਰੈਫਿਕ ਆ ਤਾਂ ਕਰਕੇ ਉਹ ਟੁੱਟ ਗਈ, ਇਹਦੇ ਤੇ ਵੀ ਹੈਵੀ ਟ੍ਰੈਫਿਕ ਤਾਂ ਨਹੀਂ ਕਿਤੇ?
ਨਹੀਂ, ਹੈਵੀ ਉਵੇਂ ਤਾਂ ਕਹਿ ਨਹੀਂ ਸਕਦੇ, ਹਜੇ ਤੱਕ ਤਾਂ ਕੋਈ ਹੈਵੀ ਵਾਲਾ ਜਦੋਂ ਦੀ ਸੜਕ ਬਣੀ ਆ ਕੋਈ ਹੈਵੀ ਤਾਂ ਚੀਜ਼ ਇੱਥੇ ਚੱਲੀ ਨਹੀਂ ਇਹਦੇ ਤੇ। ਆਮ ਸਾਡੀ ਆਮ ਲੋਕਲ ਮਸ਼ੀਨਰੀਆਂ ਆਹੀ ਚੱਲ ਰਹੀਆਂ। ਜੇ ਮੰਨ ਲਓ ਸੀਜ਼ਨ ਆਊਗਾ ਨਾ, ਸੀਜ਼ਨ ਦੇ ਵਿੱਚ ਤੁਸੀਂ ਦੇਖ ਲਿਓ ਇੱਥੇ ਮੰਨ ਲਓ ਦਾ ਵੀ ਸਾਰੇ ਵੱਟੇ ਵੀ ਬਾਹਰ ਆ ਜਾਣੇ ਆ ਇਹਦੇ, ਤੇ ਸੀਜ਼ਨ ਤਾਂ ਰਹਿਣਾ ਹੀ ਕੋਈ ਨਹੀਂ, ਸੜਕ ਸਿਰੇ ਤੋਂ ਸਿਰੇ ਤੱਕ ਖਤਮ ਹੋਊਗੀ ਇਹ।
ਨਹੀਂ, ਵੱਟੇ ਤਾਂ ਬਾਹਰ ਆਏ ਪਏ ਆ ਬਈ, ਆ ਦਿਖੀ ਜਾਂਦੇ ਆ।
ਹਾਂਜੀ ਹਾਂ, ਨਹੀਂ ਵੱਟੇ ਮੰਨ ਲਓ ਚਲੋ ਹਜੇ ਤਾਂ ਕੁਛ ਸ਼ੁਰੂ ਹੋਏ ਆ ਮੰਨ ਲਓ ਦਸ ਦਸ ਵੀਹ ਵੀਹ ਮੀਟਰ ਤੇ, ਉਸ ਤੋਂ ਬਾਅਦ ਇਹ ਜਾਣੀ ਕਿ ਏ ਟੂ ਜ਼ੈਡ ਜਾਣੀ ਕਿ ਸੜਕ ਹੋ ਜਾਣੀ ਹੈ, ਜਮਾਂ ਖਤਮ ਹੋ ਜਾਣੀ ਹੈ ਇਹ, ਰਹਿਣਾ ਹੀ ਕੁਛ ਨਹੀਂ ਇਹਦੇ ਵਿੱਚ।
ਬਈ ਇਹ ਜਿਹੜੀ ਅ, ਪੁਰਾਣੀ ਸੜਕ ਆ ਉਹ ਸਮਾਂ ਆਹ ਮਜ਼ਬੂਤ ਨਹੀਂ ਦਿਖਦੀ ਜਿਹੜੀ ਪੁਰਾਣੀ ਸੜਕ ਆ ਉਹ ਹੈ?
ਜਿਹੜੀਆਂ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਸੜਕਾਂ ਬਣਦੀਆਂ ਸੀ, ਉਹ ਤਕਰੀਬਨ ਛੇ ਸਾਲਾਂ ਬਾਅਦ ਜਿਵੇਂ ਇਹ ਪ੍ਰੀਮਿਕਸ ਪੈਂਦਾ, ਉਹ ਛੇ ਸਾਲ ਕੱਢਦੀਆਂ ਸੀ, ਪੂਰਾ ਵਧੀਆ ਰਹਿੰਦੀਆਂ ਸੀ, ਤੇ ਉਦੋਂ ਨੂੰ ਪ੍ਰੀਮਿਕਸ ਫੇਰ ਪੈ ਜਾਂਦਾ ਸੀ। ਤੇ ਇਹ ਤਾਂ ਛੇ ਮਹੀਨੇ ਵੀ ਨਹੀਂ ਕੱਢੀ ਗਈ, ਹਜੇ ਛੇ ਮਹੀਨੇ ਨੂੰ ਹੋਏ ਨਹੀਂ ਗੇ। ਬੁਰਾ ਹਾਲ ਹੈ ਇਹਦਾ। ਇਹ ਪਹਿਲੀ ਵਾਰੀ ਹਾਂ ਆਹ ਦਸ ਆਹ ਪੰਜਾਂ ਸੱਤਾਂ ਸਾਲਾਂ ਦਾ ਨਾ ਹੁਣ ਜਿਹੜਾ ਸੜਕਾਂ ਬਣਦੀਆਂ ਤਕਰੀਬਨ ਗੰਦਾ ਮਟੀਰੀਅਲ ਆ, ਠੇਕੇਦਾਰ ਪੈਸੇ ਖਾ ਜਾਂਦੇ ਆ, ਠੇਕੇਦਾਰਾਂ ਦਾ ਕੋਈ ਸ਼ਿਕੰਜਾ ਨਹੀਂ ਕੱਸਦੀ ਸਰਕਾਰ, ਬੁਰਾ ਹਾਲ ਹੈ। ਆਹ ਹਜੇ ਛੇ ਮਹੀਨੇ ਹੋਏ ਨਹੀਂ ਗੇ, ਤੇ ਨਹੀਂ ਪਹਿਲਾਂ ਜਾਣੀ ਆ ਪਚਵੰਜਾ ਸਾਲ ਦੀ ਉਮਰ ਹੋ ਗਈ, ਛੇ ਸਾਲਾਂ ਬਾਅਦ ਪ੍ਰੀਮਿਕਸ ਪਾਉਂਦੀ ਸੀ ਮਾਰਕੀਟ ਕਮੇਟੀ ਇਹ ਲਿੰਕ ਰੋਡਾਂ ਤੇ, ਤੇ ਛੇ ਸਾਲ ਉਹ ਪੂਰੀ ਵਧੀਆ ਸੜਕ ਰਹਿੰਦੀ ਸੀਗੀ, ਤੇ ਉਦੋਂ ਨਵਾਂ ਪ੍ਰੀਮਿਕਸ ਪੈ ਜਾਂਦਾ ਸੀ, ਤੇ ਉਹ ਪਹਿਲਾਂ ਹੁਣ ਨਾਲੋਂ ਵੀ ਚੰਗੀਆਂ ਹੁੰਦੀਆਂ ਸੀ ਉਹ। ਆਹ ਬੜਾ ਬੁਰਾ ਹਾਲ ਆ, ਇਹ ਤਾਂ ਪਹਿਲੀ ਵਾਰੀ ਆ। ਇਹ ਤੋਂ ਪਹਿਲਾਂ ਉਹ ਜਿਵੇਂ ਬਠਿੰਡੇ ਵਾਲੀ ਤੇ ਹੋਇਆ, ਉਹ ਜਿਹੜੀ ਜੈਤੋ ਤੋਂ ਲੈ ਕੇ ਚੰਦ ਭਾਨ ਤੱਕ, ਉਹਦਾ ਬੁਰਾ ਹਾਲ ਸੀ। ਉਹ ਜਦੋਂ ਲੰਘਣ ਲੱਗੇ ਤੇ ਬਹੁਤ ਬੁਰਾ ਹਾਲ ਆ। ਆਹ ਤਾਂ ਮੈਂ ਤਾਂ ਪਰਸੋਂ ਹੀ ਵੇਖੀ ਆ, ਮੈਂ ਕਿਹਾ ਯਾਰ ਆਹ ਤਾਂ ਜਮਾਂ ਹੀ ਕਮਾਲ ਦੀ ਗੱਲ ਆ, ਹੱਦ ਹੋ ਗਈ ਜਮਾਂ। ਇਹਨਾਂ ਸਰਕਾਰਾਂ ਪਤਾ ਨਹੀਂ ਕੀ ਕਰਦੀਆਂ ਕੀ ਨਹੀਂ ਕਰਦੀਆਂ, ਕਿਉਂ ਇਹਨਾਂ ਨੂੰ ਖੁੱਲ੍ਹੇ ਛੱਡਿਆ ਹੋਇਆ। ਆਹ ਗੱਲ ਹੈ ਜੀ।
ਕਿਤੇ ਨਾ ਕਿਤੇ ਅ, ਬਈ ਜੀ ਆਪਾਂ ਇਹਨੂੰ ਦੇਖੀਏ ਵੀ ਇਹ ਕਿਤੇ ਨਾ ਉੱਪਰਲੇ ਲੈਵਲ ਤੱਕ ਤਾਂ ਗੱਲ ਪਹੁੰਚਦੀ ਨਹੀਂ, ਇਹ ਥੱਲੜੇ ਲੈਵਲ ਤੇ ਹੀ ਕੋਈ ਨਾ ਕੋਈ ਘਪਲੇ ਕੀਤੇ ਜਾਂਦੇ ਆ।
ਤੇ ਹੋਰ ਕੀ ਹੈ। ਮੈਂ
ਕੁਛ ਤਾਂ ਕੁਛ ਤਾਂ ਲੱਗਦਾ ਹੀ ਹੈ ਤੁਹਾਨੂੰ ਇਹਦੇ 'ਚ ਗਲਤ ਤਾਂ ਹੈ ਹੀ।
ਤੇ ਗਲਤ ਹੈਗਾ ਜੀ। ਆਹ ਪੱਥਰ ਵੇਖੋ ਕਿੱਡਾ, ਆ ਵੇਖੋ, ਚੱਕੋ, ਆ ਵੇਖੋ। ਹਾਂ, ਤਿੰਨ ਮਹੀਨੇ ਹੋਏ ਬਣੇ ਇਹਨੂੰ। ਹਾਂ, ਜਿਹਦੇ ਇਲੈਕਸ਼ਨ ਸ਼ੁਰੂ ਹੋਇਆ, ਜਿਹਦੇ ਚੋਣ ਜਾਬਤਾ ਲੱਗਿਆ, ਉਹਦੇ ਉਹ ਮਾਰ ਕੇ ਟਾਕੀਆਂ ਆਈਆਂ ਤੇ ਇਹਨਾਂ ਨੇ ਸ਼ੁਰੂ ਕੰਮ ਕਰਤਾ ਵੀ ਉਦੋਂ ਬਾਅਦ ਚੋਣ ਜਾਬਤਾ ਲੱਗ ਜੂ। ਆਹ ਵੇਖ ਲਓ।
ਤੇ ਇੱਕ ਦੋ ਮਹੀਨਿਆਂ ਦੇ ਵਿੱਚ ਵਿੱਚ ਬਈ ਜੀ ਪੈਚ ਵਰਕ ਹੋ ਜਾਣਾ, ਇਹ ਇਹ ਤਾਂ ਫਿਰ ਇੱਕ ਕਿਤੇ ਨਾ ਕਿਤੇ ਪਤਾ ਲੱਗਦਾ ਵੀ ਇਹਦੇ 'ਚ ਬਹੁਤ ਗਲਤ ਗਲਤ ਮਟੀਰੀਅਲ ਵਰਤ,
ਬਹੁਤ ਮਨ ਬਹੁਤ ਮੰਦਭਾਗਾ ਜੀ। ਇਹ ਗੱਲ ਪਤਾ ਕੀ ਹੈ ਜੀ, ਇਹ ਚਾਲੀ ਪੰਤਾਲੀ ਦਿਨ ਤਕਰੀਬਨ ਦੋ ਕੁ ਮਹੀਨਿਆਂ ਦੇ ਗੇੜ ਦੇ ਵਿੱਚ ਹੋਏ ਆ ਇਹ ਸੜਕ ਬਣੀ ਨੂੰ, ਤੇ ਉਹਦੇ ਵਿੱਚ ਦੋ ਤੋਂ ਤਿੰਨ ਵਾਰੀ ਪੈਚ ਵਰਕ ਹੋ ਗਿਆ ਇਹਦਾ। ਤੇ ਵੈਸੇ ਇੱਥੋਂ ਸੀਨੀਅਰ ਬਾਈਆਂ ਨੇ ਦਿਖਾਈ ਦਿੱਤੀ, ਪੈਰ ਮਾਰ ਕੇ ਪੱਟੀ ਜਾਂਦੀ ਇਹ, ਤੇ ਇਹ ਬਹੁਤ ਮਾੜੀ ਗੱਲ ਹੈ। ਇੱਕ ਹੁਣ ਅਗਲੇ ਅਗਾਂਹ ਸੀਜ਼ਨ ਆ ਰਿਹਾ ਖੇਤੀਬਾੜੀ ਦਾ, ਕਣਕ ਦਾ ਸੀਜ਼ਨ, ਮਸ਼ੀਨਾਂ ਟੱਪਣੀਆਂ, ਟਰੱਕ ਟੱਪਣਗੇ, ਦੋ ਪਿੰਡਾਂ ਦਾ ਆਪਸ ਵਿੱਚ ਜੁਆਇੰਟ ਆ, ਇੱਧਰ ਸ਼ੈਲਰ ਵਗੈਰਾ ਜਾਂ ਹੋਰ ਜੋ ਵੀ ਹੈਗਾ। ਤੇ ਇਹ ਤਾਂ ਬਹੁਤ ਬਹੁਤ ਹੀ ਜ਼ਿਆਦਾ ਮਾੜੀ ਸੜਕ ਬਣੀ ਹੋਈ ਹੈ ਜੀ, ਪੈਰ ਮਾਰੇ ਤੋਂ ਪੱਟੀ ਜਾਂਦੀ ਹੈ। ਕਿਤੇ ਉਹ ਵੀ ਤੁਸੀਂ ਪੈਰ ਮਾਰ ਕੇ ਦੇਖ ਲਓ, ਸੜਕ ਊਂ ਹੀ ਪੱਟੀ ਜਾਂਦੀ ਹੈ।
ਇਹ ਜਿਵੇਂ ਰੇਤਾ ਹੁੰਦਾ।
ਹਾਂ, ਨਹੀਂ ਥੱਲੇ ਪਾਇਆ ਹੀ ਰੇਤਾ ਹੋਇਆ ਜੀ, ਥੱਲੇ ਰੇਤਾ ਨਿਕਲੀ ਜਾਂਦਾ ਜੀ। ਬੱਜਰੀ ਪਾ ਕੇ ਤੇ ਬਸ ਕਾਲੇ ਤੇਲ ਨਾਲ ਲਵੇੜ ਕੇ ਬੱਜਰੀ ਪਾਈ ਹੋਈ ਹੈ ਜੀ। ਹਾਂ, ਪਾਲਸ਼ ਕੀਤੀ ਹੋਈ ਹੈ ਤੇ ਕੋਈ ਲੁੱਕ ਵਗੈਰਾ ਨਹੀਂ ਪਾਈ ਹੋਈ ਇਹਦੇ ਵਿੱਚ।
ਅੱਛਾ, ਲੁੱਕ ਨਹੀਂ ਮਿਕਸ।
ਇਹ ਕਮ ਸੇ ਕਮ ਪਹਿਲਾਂ ਵੀ ਇਹ ਦਸ ਸਾਲ, ਦਸ ਪੰਦਰਾਂ ਸਾਲ ਲੌਂਕੀ ਗਈ ਹੈ ਰੋਡ, ਇਹ ਫੇਰ ਬਣੀ ਹੈ ਇਹ। ਉਹ ਲੋਕਾਂ ਨੇ ਧਰਨੇ ਧੁਰਨੇ ਅਸੀਂ ਲਾਏ ਸੀ ਤੇ ਫੇਰ ਕਿਤੇ ਜਾ ਕੇ ਉਹਨਾਂ ਨੇ ਸਾਡੀਆਂ ਅੱਖਾਂ ਠੰਡੀਆਂ ਕਰਨ ਦੀ ਖਾਤਰ ਬਣਾ ਤਾਂ ਦਿੱਤੀ, ਪਰ ਉਹ ਗੱਲ ਨਹੀਂ ਹੈ ਇਹਦੇ ਵਿੱਚ ਵੀ ਕੋਈ ਐ ਨਹੀਂ ਵੀ ਪੰਜ ਚਾਰ ਸਾਲ ਕੱਢਣ ਵਾਲੀ ਗੱਲ ਨਹੀਂ ਕੀਤੀ ਗਈ। ਹਾਂਜੀ
ਜਿਹੜੀ ਜਿਹੜੀ ਜੈਤੋ ਤੋਂ ਚੰਦਭਾਨ ਵਾਲੀ ਸੜਕ ਸੀ, ਉਹ ਵੀ ਧਰਨੇ ਲਾ ਕੇ ਬਣਾਈ ਸੀ ਤੇ ਇਹ ਵੀ ਧਰਨੇ ਲਾ ਕੇ ਬਣਾਈ ਹੈ, ਤੇ ਉਹ ਵੀ ਜਲਦੀ ਟੁੱਟ ਗਈ।
ਹਾਂਜੀ।
ਕਿਤੇ ਐ ਤਾਂ ਨਹੀਂ ਵੀ ਧਰਨੇ ਦੀ ਸਜ਼ਾ ਮਿਲਦੀ ਹੈ?
ਨਹੀਂ ਨਹੀਂ, ਇਹ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਨਾ ਵੀ ਕਿ ਮੇਰੀ ਸਰਕਾਰ ਆਉਣ ਦੇ ਧਰਨੇ ਨਹੀਂ ਲੱਗਣਗੇ, ਤੇ ਮੈਨੂੰ ਐਂ ਲੱਗਦਾ ਇਹ ਸਰਕਾਰੀ ਧਰਨਿਆਂ ਦੀ ਹੈ ਜੀ। ਇਹ ਕੋਈ ਵੀ ਕੰਮ ਕਰਾਉਣਾ ਧਰਨਾ, ਕੋਈ ਵੀ ਕੰਮ ਕਰਾਉਣਾ ਧਰਨਾ। ਹੁਣ ਅਸੀਂ ਝੋਨਾ ਤੋਂ ਲਈ, ਸ਼ਾਇਦ ਤੁਸੀਂ ਮੈਨੂੰ ਵੇਖਿਆ ਹੋਊਗਾ, ਮੈਂ ਆਪਦਾ ਝੋਨਾ ਟਾਵਰ ਤੇ ਚੜ੍ਹ ਕੇ, ਮਤਲਬ ਮੇਰਾ ਕੀ ਮੇਰੇ ਪਿੰਡ ਦੀ ਮੇਰੇ ਆਹ ਦੇਖੋ ਜੀ, ਆਹ ਦੇਖੋ ਜੀ, ਰੋਡ ਐਂ ਪੱਟਿਆ ਜਾਂਦਾ ਜੀ, ਲੈ ਸਾਰੀ ਮਿੱਟੀ ਹੈ ਜੀ ਇਹ,
ਲੈ ਹੱਥਾਂ ਨਾਲ ਹੱਥ ਨਾਲ ਸੜਕ ਪੱਟਤੀ ਹੈ।
ਲੈ ਹੱਥਾਂ ਨਾਲ। ਹੁਣ ਤੁਸੀਂ ਐਂ ਵੇਖੋ, ਹੁਣ ਹੁਣ ਆਹ ਵੇਖੋ, ਆਹ ਰੋਡ ਹੈ ਜੀ, ਇਹਨੂੰ ਰੋਡ ਕਹਿ ਸਕਦੇ ਆ? ਇਹ ਸੁੱਕੀ ਬੱਜਰੀ ਹੈ। ਲਓ ਜੀ, ਹਾਂਜੀ, ਕੁਝ ਵੀ ਨਹੀਂ ਪਾਇਆ ਹੋਇਆ ਜੀ, ਇੰਨਾ ਬੁਰਾ ਹਾਲ ਹੀ। ਇਹ ਤਾਂ ਜਮਾਂ ਦੋ ਨੰਬਰ ਦੋ ਨੰਬਰ ਕਹਿੰਦੇ ਸੀ ਨਾ ਕਿ ਵੀ ਦੂਜੀਆਂ ਸਰਕਾਰਾਂ ਦੋ ਨੰਬਰ ਹੈ, ਮੈਨੂੰ ਤਾਂ ਐਂ ਲੱਗਦਾ ਇਹ ਸਰਕਾਰ ਸਾਰੀ ਦੋ ਨੰਬਰ ਬਣਾ ਲਈ ਅਸੀਂ।
ਇਹ ਢਾਈ ਬਣ ਗਈ।
ਹਾਂ, ਢਾਈ ਤਿੰਨ ਚਾਰ ਪੰਜ ਛੇ ਸੱਤ ਨੰਬਰ ਬਣ ਗਈ ਸਰਕਾਰ ਦਾ ਹੀ ਨਹੀਂ ਪਤਾ ਲੱਗਦਾ ਕੀ ਬਣ ਗਈ ਇਹ। ਆਹ ਆਹ ਸਾਹਮਣੇ ਦੇਖੋ ਜੀ ਮਿੱਟੀ, ਆਹ ਲੈ ਹੁਣ ਆਹ ਵੇਖੋ, ਇੱਕ ਹਿਸਾਬ ਨਾਲ ਰੋਡ ਬਣਿਆ ਹੋਇਆ, ਆਹ ਵੇਖ ਲਓ, ਲੈ ਆਹ ਮਿੱਟੀ ਹੈ ਸਾਰੀ, ਲੈ ਇਹਦਾ ਹੁਣ ਕੀ ਦੱਸ, ਕੋਈ ਹੈ ਨਹੀਂ ਸਰਕਾਰ ਦਾ ਸਿਸਟਮ।
ਇੱਕ ਕਿਲੋ ਵੀ ਲੁੱਕ ਪਾਈ ਹੋਵੇ ਜੀ।
ਕਿਲੋ ਹੋਈ ਇਹਦੇ ਚ, ਇੱਕ ਕਿਲੋ ਵੀ ਲੁੱਕ ਹੋਵੇ ਸਾਰੀ ਸੜਕ ਤੇ।
ਤੇ ਸਗੋਂ ਲੁੱਕ ਨਾਲ ਤਾਂ ਸੜਕ ਬਣਨੀ ਆ, ਮਜ਼ਬੂਤੀ ਹੋਣੀ ਆ।
ਜੀ ਜੀ ਜੀ।
ਜਿਹੜੇ ਜਿਹੜਾ ਜੋ ਤੇਲ ਕੱਢਿਆ ਹੁੰਦਾ ਕਾਲਾ, ਉਹ ਸੜਕ ਖੱਲਿਆ ਰਿਹਾ ਇਹਦੇ ਉੱਤੇ ਸੜਕ ਤੇ, ਲੁੱਕ ਤਾਂ ਹੈ ਹੀ ਨਹੀਂ।
ਇੱਕ ਹੋਰ ਹੀ ਆਹ ਮੋੜ ਆ ਸਾਹਮਣੇ ਇਸ ਰੋਡ ਦੇ ਉੱਤੇ, ਇਹ ਇਧਰੋਂ ਵੀ ਰੋਡ ਬਿਲਕੁਲ ਸਿੱਧਾ ਆਉਂਦਾ, ਇਧਰੋਂ ਵੀ ਪਿੰਡ ਤੋਂ ਬਿਲਕੁਲ ਰੋਡ ਸਿੱਧਾ ਆਉਂਦਾ। ਇੱਥੇ ਅਚਾਨਕ ਆ ਕੇ ਥੋੜਾ ਜਿਹਾ ਮੋੜ ਬਣਦਾ। ਬਹੁਤ ਵਾਰੀ ਤੁਸੀਂ ਮੌਕਾ ਵੇਖੋ, ਸਾਡਾ ਸਾਹਮਣੇ ਖੇਤ ਹੈਗਾ, ਇੱਥੇ ਇੰਨੇ ਐਕਸੀਡੈਂਟ ਹੁੰਦੇ ਆ। ਆਪਾਂ ਕਹਿੰਦੇ ਨੇ ਸ਼ਰਾਬੀ ਜਾਂ ਕੋਈ, ਇੱਥੇ ਸੋਫੀ ਬੰਦੇ ਵੀ ਡਿੱਗ ਪੈਂਦੇ ਆ। ਤੇ ਸਾਹਮਣੇ ਸਿੱਧਾ ਵਾਹਣ ਦੇ ਵਿੱਚ ਜਾ ਕੇ ਉਹ ਛਪੈਦੇ ਦੇ ਵਿੱਚ ਵੇਖੋ ਵੱਜਿਆ, ਗੱਡੀ ਵੱਜੀ ਆ ਇੱਕ ਦਿਨ, ਥਾਰ ਗੱਡੀ ਸੀਗੀ ਉਹ ਵੱਜ ਗਈ। ਕੋਈ ਇੱਥੇ ਰੈਫੀਲੇਟਰ ਨਹੀਂ ਲਾਏ ਇਹਨਾਂ ਨੇ ਵੀ ਇੱਥੇ ਇਹ ਸਿੱਧਾ ਰੋਡ ਕਰਕੇ ਨਾ ਸਪੀਡ ਜ਼ਿਆਦਾ ਬਣ ਜਾਂਦੀ ਹੈ ਜੀ, ਤੇ ਸਪੀਡ ਜ਼ਿਆਦਾ ਬਣ ਜਾਂਦੀ ਹੈ ਫਿਰ ਇੱਕਦਮ ਡਰਾਈਵਰ ਤੋਂ ਗੱਡੀ ਸੰਭਲਦੀ ਨਹੀਂ ਮੋੜ ਤੇ ਆ ਕੇ। ਨਾ ਰੈਫੀਲੇਟਰ ਵਗੈਰਾ ਲਾਏ ਇਹਨਾਂ ਨੇ ਇੱਥੇ, ਤੇ ਨਹੀਂ ਹੈ ਨਹੀਂ ਕੋਈ ਸਿਸਟਮ ਚੰਗਾ ਹੈ ਨਹੀਂ ਸਰਕਾਰ ਦਾ ਜੀ। ਤੇ ਅਸੀਂ ਤਾਂ ਹੁਣ ਇਹ ਮੰਗ ਕਰਦੇ ਹਾਂ ਵੀ ਜੇ ਸਰਕਾਰ ਸਾਡੀ ਸੁਣਦੀ ਆ, ਕੋਈ ਵੀ ਸਾਡਾ ਜੈਤੋ ਦਾ ਕੋਈ ਪ੍ਰਸ਼ਾਸਨ ਸੁਣਦਾ, ਇਹਨੂੰ ਦੁਬਾਰੇ ਰੋਡ ਨੂੰ ਮੁਕੰਮਲ ਬਣਾਇਆ ਜਾਵੇ ਜੀ। ਇਹਦਾ ਪੈਚ ਵਰਕ ਨਾ ਹੋਵੇ, ਮੁਕੰਮਲ ਕੋਲੇ ਖੜ ਕੇ ਜੋ ਵੀ ਕੋਈ ਅਹੁਦੇਦਾਰ ਹੈ ਇਹਦੇ ਉੱਤੇ ਖੜ ਕੇ ਇਹਨੂੰ ਬਣਾਇਆ ਜਾਵੇ ਤਾਂ ਕਿ ਲੋਕਾਂ ਨੂੰ ਸਹੂਲਤ ਹੋਵੇ ਜੀ।
ਉਹਨੂੰ ਵੀ ਪੁੱਛਿਆ ਜਾਵੇ ਵੀ ਇਹ ਕੀ ਕੀਤਾ ਤੂੰ, ਜਿਹਨੇ ਠੇਕੇਦਾਰ ਨੇ ਬਣਾਈ ਆ ਉਹਨੂੰ ਵੀ ਪੁੱਛਿਆ ਜਾਵੇ ਵੀ ਇਹ ਕੀ ਕੀਤਾ।
ਜਿਹੜੇ ਠੇਕੇਦਾਰ ਨੇ ਬਣਾਈ ਹੈ ਉਹ ਤੋਂ ਪੁੱਛਿਆ ਜਾਵੇ ਵੀ ਇਹਨੇ ਤੂੰ ਫਿਰ ਇਹਦਾ ਮਤਲਬ ਵੀ ਉਹ ਪੈਸੇ ਖਾ ਗਿਆ, ਜਾਂ ਉਹਦੇ ਕੋਲੋਂ ਹਿਸਾਬ ਲਿਆ ਜਾਵੇ ਵੀ ਸਾਰੇ ਰੋਡ ਦਾ ਇਹਦਾ। ਹਾਂਜੀ।
ਜਿਹੜੀਆਂ ਸਹੂਲਤਾਂ ਸਰਕਾਰਾਂ ਵੱਲੋਂ ਦਿੱਤੀਆਂ ਜਾਂਦੀਆਂ, ਉਹਨਾਂ ਦੀ ਜਾਂਚ ਪੜਤਾਲ ਕਰਕੇ ਵੀ ਲੋਕਾਂ ਨੂੰ ਸਹੀ ਸਹੂਲਤਾਂ ਮਿਲਦੀਆਂ। ਇੱਥੋਂ ਪਹਿਲਾਂ ਤਾਂ ਮੈਂ ਤੁਹਾਡਾ ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਦੂਸਰੀ ਗੱਲ ਇਹ ਆ ਕਿ ਜਿਹੜੀ ਸੜਕ ਟੁੱਟੀ ਆ, ਬਹੁਤ ਹੀ ਮੰਦਭਾਗੀ ਆ, ਕਿਉਂਕਿ ਸਾਡਾ ਸਰਕਾਰਾਂ ਦਾ ਹੁੰਦਾ ਪੈਸਾ ਦੇਣਾ ਠੇਕੇਦਾਰਾਂ ਨੂੰ, ਠੇਕੇਦਾਰਾਂ ਨੇ ਜਿਹੜਾ ਪੈਸਾ ਹੁੰਦਾ ਲੋਕਾਂ ਤੇ ਨੂੰ ਵਧੀਆ ਸਹੂਲਤਾਂ ਦੇਣੀਆਂ ਹੁੰਦੀਆਂ। ਮੈਂ ਠੇਕੇਦਾਰ ਨੂੰ ਬਹੁਤ ਵਾਰੀ ਮਿਲਿਆ, ਕਿਉਂਕਿ ਮੇਰਾ ਵੀ ਰਸਤਾ ਇੱਥੋਂ ਦੀ ਜ਼ਿਆਦਾ ਬਹੁਤ ਜ਼ਿਆਦਾ ਲੰਘਣਾ, ਕਿਉਂਕਿ ਮੇਰਾ ਪਿੰਡ ਆ ਇਹ, ਮੇਰੇ ਪਿੰਡ ਨੂੰ ਸੜਕ ਜਾਂਦੀ ਆ। ਮੈਂ ਠੇਕੇਦਾਰ ਨੂੰ ਵੀ ਮਿਲਿਆ, ਮੈਂ ਐਸ ਡੀ ਓ ਸਾਹਿਬ ਨੂੰ ਮਿਲਿਆ, ਮੈਂ ਜੇਈ ਸਾਹਿਬ ਨੂੰ ਵੀ ਮਿਲਿਆ ਵੀ ਉਹ ਸੜਕ ਦਾ ਜਿਹੜਾ ਹੈਗਾ ਦੋ ਮਹੀਨੇ ਨਹੀਂ ਬਣੀ ਇਹਨੂੰ ਹੋਏ ਨਹੀਂ, ਉਹ ਟੁੱਟ ਕੇ ਲੋਕਾਂ ਦੇ ਝੋਲੀਆਂ 'ਚ ਪੈਣੀ ਸ਼ੁਰੂ ਹੋ ਗਈ ਆ, ਲੁੱਕ ਬੱਜਰੀ ਆ ਉਹਨਾਂ ਦੀ ਆ। ਮੈਂ ਤੁਹਾਨੂੰ ਵਿਖਾ ਹੀ ਦਿੰਦਾ ਇਹ, ਕਿਉਂਕਿ ਮੈਨੂੰ ਕੋਈ ਮੈਨੂੰ ਤਾਂ ਆਪ ਹੀ ਨਹੀਂ ਪਤਾ ਲੱਗਦਾ ਵੀ ਇਹ ਲੋਕਾਂ ਕ ਕੀ ਆ। ਦੇਖੋ ਲੋਕਾਂ ਜਿਹੜੀ ਅੱਜ ਕੱਲ੍ਹ ਕੋਠੀਆਂ ਤੇ ਪਾਉਣਿਆਂ ਤੇ ਉਹਨਾਂ ਛੱਤਾਂ ਤੇ ਇਸ ਲਈ ਪਾਉਣਾ ਵੀ ਪਾਣੀ ਨਾ ਸਿੰਮੇ। ਇਹ ਮੈਂ ਆਪਦੇ ਹੱਥ ਨਾਲ ਤੋੜ ਕੇ ਵੀ ਤੁਹਾਨੂੰ ਵਿਖਾਤੀ। ਮੈਂ ਮੇਰੀ ਸਰਕਾਰ ਦਾ ਕਸੂਰ ਨਹੀਂ, ਕਸੂਰ ਇਹ ਠੇਕੇਦਾਰ ਦਾ। ਹੁਣ ਜੇ ਤੁਸੀਂ ਕਹੋਗੇ ਵੀ ਸਾਡੀ ਕਮੇਟੀ ਨੇ ਪੈਸਾ ਦਿੱਤਾ, ਅਸੀਂ ਤਾਂ ਪੈਸਾ ਦੇਣਾ, ਅਸੀਂ ਤਾਂ ਪੈਸਾ ਦੇ ਕੇ ਅਸੀਂ ਕੰਮ ਕਰਾਉਣਾ, ਉਹ ਕੀ ਕਰਕੇ ਜਾਂਦੇ ਆ, ਉਹ ਕੀ ਨਹੀਂ ਕਰਦੇ। ਜੇ ਉਹ ਸਾਡੀ ਵੀ ਨਹੀਂ ਛੇਤੀ ਕਿਤੇ ਸੁਣਦੇ। ਮੈਂ ਠੇਕੇਦਾਰ ਨੂੰ ਮੈਂ ਤੁਹਾਨੂੰ ਦੂਰੀ ਵਾਰ ਫਿਰ ਵੀ ਕਹਿਣਾ, ਮੈਂ ਠੇਕੇਦਾਰ ਨੂੰ ਮੈਂ ਬਹੁਤ ਵਾਰੀ ਕਹਿ ਦਿੰਦਾ, ਉਹ ਕਹਿੰਦੇ ਅਪ੍ਰੈਲ 'ਚ ਪਾਵਾਂਗੇ, ਫਰਵਰੀ 'ਚ ਪਾਵਾਂਗੇ। ਹੁਣ ਲੁੱਕ ਦੇ ਜਿਹੜੇ ਉਹ ਆ ਗਡਾਊਨ ਆ ਉਹ ਬੰਦ ਹੋ ਚੁੱਕੇ ਆ, ਪਰ ਲੋਕਾਂ ਨੂੰ ਨਹੀਂ ਨਾ ਅਸੀਂ ਨਾ ਰਸਤਾ ਬੰਦ ਕਰ ਸਕਦੇ ਵੀ ਦੋ ਮਹੀਨੇ ਹੁਣ ਇੱਥੇ ਲੁੱਕ ਨਹੀਂ ਪੈਣੀ, ਵੀ ਤੁਸੀਂ ਇੱਥੋਂ ਦੀ ਨਾ ਲੰਘੋ, ਵੀ ਸੜਕ ਤਾਂ ਖਰਾਬ ਹੋ ਗਈ। ਪਰ ਲੋਕਾਂ ਨੇ ਇਹ ਲੋਕਾਂ ਦਾ ਪੈਸਾ, ਟੈਕਸ ਦਾ ਪੈਸਾ ਸਰਕਾਰ ਦਿੰਦੀ ਆ, ਲੋਕਾਂ ਨੂੰ ਦਿੱਤੀ ਆ, ਲੋਕਾਂ ਨੂੰ ਸਹੂਲਤਾਂ ਸਹੀ ਮਿਲਣੀਆਂ ਚਾਹੀਦੀਆਂ। ਆਈਆ ਮੇਰਾ ਬੱਚਾ ਨੌ ਸਾਲ ਤੋਂ ਕੈਨੇਡਾ ਦੇ ਵਿੱਚ ਆ, ਸਵਾ ਤਿੰਨ ਲੱਖ ਰੁਪਈਆ ਉਹਦਾ ਪਰ ਮੰਥਲੀ ਉਹਦੀ ਹੈਗੀ ਆ। ਲੋਕਾਂ ਨੇ ਕਹਿਣਾ ਕਿਉਂਕਿ ਲੋਕ ਦੁਖੀ ਆ, ਲੋਕਾਂ ਨੇ ਸੱਚ ਆ ਹੁੰਦਾ ਉਹਨੂੰ ਵੀ ਝੂਠ ਕਹਿਣਾ ਹੁੰਦਾ, ਪਰ ਲੋਕਾਂ ਦੇ ਇਸ ਮੁਤਾਬਕ ਜਿਹੜਾ ਲੋਕਾਂ ਦਾ ਤੁੱਕਾ, ਤੁੱਕਾ ਨਹੀਂ, ਲੋਕਾਂ ਦੀ ਜਿਹੜੀ ਜੱਜਮੈਂਟ ਉਹ ਹੁੰਦੀ ਆ ਯਾਰ ਵੀ ਜਿਹੜੀ ਸੜਕ ਇੰਨੀ ਮਾੜੀ ਬਣਾਤੀ, ਹੋ ਸਕਦਾ ਵੀ ਚੇਅਰਮੈਨ ਦਾ ਵੀ ਹਿੱਸਾ ਹੋ। ਲੋਕਾਂ ਦਾ ਲੋਕਾਂ ਦੀ ਜਾਇਜ਼ ਹੈ, ਲੋਕਾਂ ਦਾ ਕਹਿਣਾ, ਲੋਕਾਂ ਕਹਿ ਸਕਦੇ ਆ, ਲੋਕਾਂ ਦਾ ਹੱਕ ਬਣਦਾ ਕਿਉਂਕਿ ਲੋਕਾਂ ਦਾ ਪੈਸਾ। ਚਾਰ ਦਿਨ ਪਹਿਲਾਂ ਇੱਥੋਂ ਦੀ ਜਦੋਂ ਲੰਘਿਆ, ਮੈਨੂੰ ਆਪ ਮੇਰੀ ਗੱਡੀ ਜਦੋਂ ਲੰਘੀ ਥਾੜ ਥਾੜ ਵੱਜਦੀ ਗਈ, ਮੈਂ ਰੋਕ ਕੇ ਮੈਂ ਠੇਕੇਦਾਰ ਨੂੰ ਫੋਨ ਲਾਇਆ, ਮੈਂ ਠੇਕੇਦਾਰ ਨੂੰ ਫੋਨ ਲਾ ਕੇ ਇਹ ਗੱਲ ਕਹੀ ਆ ਵੀ ਇਹਨੂੰ ਸੜਕ ਨੂੰ ਬਣਾਓ। ਪਰ ਸਾਨੂੰ ਆਏ ਵਾਰੀ ਕਹਿ ਦਿੰਦੇ ਆ ਪੰਦਰਾਂ ਦਿਨ ਠਹਿਰ ਜਾਓ, ਵੀਹ ਦਿਨ ਠਹਿਰ ਜਾਓ, ਪਰ ਮੈਂ ਤੁਹਾਡੇ ਨਾਲ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਨੂੰ ਪੱਤਰਕਾਰਾਂ ਦੇ ਕਚਹਿਰੇ ਦੇ ਵਿੱਚ ਖੜ ਕੇ ਮੈਂ ਬਣਦੀ ਕਾਰਵਾਈ ਜ਼ਰੂਰ ਕਰਵਾਊਂਗਾ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ, ਜਈ ਸਾਹਿਬ।
ਸਤਿ ਸ਼੍ਰੀ ਅਕਾਲ, ਹਾਂਜੀ ਹਾਂਜੀ।
ਬਾਈ ਜੀ, ਮੈਂ ਜਗਮੀਤ ਬੋਲਦਾ ਜੀ ਡੇਲੀ ਡੈਸਕ ਨਿਊਜ਼ ਤੋਂ।
ਕਿੱਥੋਂ ਜੀ?
ਡੇਲੀ ਡੈਸਕ ਨਿਊਜ਼ ਚੈਨਲ ਤੋਂ ਜਗਮੀਤ ਜੀ।
ਹਾਂਜੀ ਹਾਂਜੀ ਹਾਂਜੀ।
ਕੀ ਹਾਲ ਹੈ ਜੀ, ਠੀਕ ਠਾਕ ਹੋ ਜੀ?
ਵਧੀਆ ਵਧੀਆ।
ਬਾਈ ਜੀ, ਇੱਕ ਨਾ ਅਸੀਂ ਇੱਥੇ ਆਏ ਸੀ ਚੈਨੇ ਪਿੰਡ, ਚੈਨੇ ਤੋਂ ਭਗਤੂਆਣੇ ਦਾ ਰੋਡ ਸਾਰਾ ਟੁੱਟ ਚੁੱਕਿਆ ਜੀ। ਲੋਕਾਂ ਦਾ ਕਹਿਣਾ ਵੀ ਦੋ ਮਹੀਨਿਆਂ ਦੀ।
ਉਹ ਥੋੜ੍ਹਾ ਜਿਹਾ ਥੋ ਨਹੀਂ ਨਹੀਂ, ਥੋੜ੍ਹੀ ਜਿਹੀ ਪ੍ਰੋਬਲਮ ਆ, ਉਹ ਠੰਡ ਕਰਕੇ।
ਹਾਂਜੀ।
ਹੁਣ ਪਲਾਂਟ ਚੱਲੂਗਾ ਫਰਵਰੀ 'ਚ, ਉਦੋਂ ਉਹਨੂੰ ਸਹੀ ਕਰਾ ਦਿਆਂਗੇ। ਹੈਗੀ ਥੋੜ੍ਹੀ ਜਿਹੀ ਪ੍ਰੋਬਲਮ।
ਬਈ ਜੀ, ਲੋਕਾਂ ਦਾ ਕਹਿਣਾ ਵੀ ਇਹ ਤਾਂ ਪੈਚ ਵਰਕ ਦੀ ਘੱਟੋ ਘੱਟ ਸੜਕ ਹੈ ਜਿਹੜੀ, ਉਹਦੇ ਪੰਜ ਸਾਲ ਤਾਂ ਚੱਲੇ, ਇਹ ਤਾਂ ਤੁਸੀਂ ਦੋ ਮਹੀਨਿਆਂ 'ਚ ਪਹਿਲਾਂ ਵੀ ਪੈਚ ਵਰਕ ਕਰ ਚੁੱਕੇ ਹਾਂ।
ਚੱਲੂਗੀ ਚੱਲੂਗੀ ਜਨਾਬ, ਉਹ ਨਾ ਥੋੜ੍ਹੇ ਜਿਹੇ ਪੋਰਸ਼ਨ ਦੇ ਵਿੱਚ ਮਾਲ ਓਵਰਹੀਟ ਹੋ ਗਿਆ ਸੀ, ਉਹਦੀ ਪ੍ਰੋਬਲਮ ਆ ਗਈ। ਉਹ ਹੁਣ ਪਲਾਂਟ ਚੱਲੂਗਾ ਫਰਵਰੀ 'ਚ, ਪੰਦਰਾਂ ਫਰਵਰੀ ਤੋਂ ਬਾਅਦ, ਉਦੋਂ ਉਹਨੂੰ ਸੈੱਟ ਕਰਵਾ ਦਿਆਂਗੇ।
ਲੋਕਾਂ ਨੇ ਬਈ ਜੀ ਸਾਨੂੰ ਨਾ ਸੜਕ ਹੱਥ ਨਾਲ ਪੱਟ ਕੇ ਵਿਖਾਤੀ, ਜਿਵੇਂ ਵੀ ਆਪਾਂ ਕੱਪੜਾ ਨਹੀਂ ਪਾੜਦੇ ਹੁੰਦੇ।
ਮੈਂ ਤੁਹਾਡੀ ਗੱਲ ਸਮਝ ਗਿਆ।
ਹਾਂਜੀ।
ਬਿਲਕੁਲ, ਜੈਤੋ ਹਲਕੇ ਦੀਆਂ ਜਿਹੜੀਆਂ ਸੜਕਾਂ ਬਣੀਆਂ ਉਹ ਲੋਕਾਂ ਨੇ ਧਰਨੇ ਲਾ ਕੇ ਕੁਝ ਸੜਕਾਂ ਬਣਵਾਈਆਂ, ਪਰ ਉਹਨਾਂ ਦੀ ਜਿਹੜੀ ਉਸ ਤੋਂ ਬਾਅਦ ਸੜਕਾਂ ਬਣਨ ਤੋਂ ਬਾਅਦ ਦੀ ਜਿਹੜੀ ਉਹਨਾਂ ਦੇ ਹਾਲਾਤ ਹੈ ਉਹ ਤੁਹਾਨੂੰ ਨਜ਼ਰ ਆ ਰਹੇ ਆ। ਇੰਨਾ ਪੂਰਾ ਪਿੰਡ ਖੜਾ ਹੋ ਕੇ ਇੱਥੇ ਇਸ ਗੱਲ ਦੀ ਗਵਾਹੀ ਭਰਦਾ ਕਿ ਦਿਖਾ ਵੀ ਰਹੇ ਆ। ਇਸ ਕਰਕੇ ਹੁਣ ਪ੍ਰਸ਼ਾਸਨ ਨੂੰ ਦੇਖਣਾ ਹੋਊਗਾ ਕਿ ਕਿਹੋ ਜਿਹੇ ਹਾਲਾਤਾਂ ਦੇ ਵਿੱਚ ਇਹ ਸੜਕਾਂ ਬਣ ਰਹੀਆਂ ਤੇ ਕਿਸ ਤਰੀਕੇ ਦੇ ਨਾਲ ਇਹ ਸਰਕਾਰ ਦੀ ਨੀਤੀਆਂ ਤੇ ਸਵਾਲੀਆ ਨਿਸ਼ਾਨ ਖੜੇ ਕਰ ਰਹੀਆਂ। ਜੁੜੇ ਰਹੋ daily desk tv ਦੇ ਨਾਲ। ਬਹੁਤ ਬਹੁਤ ਧੰਨਵਾਦ।